ਸਾਧ ਸੰਗਤ ਜੀ, ਪੰਜ ਸੌ ਸਾਲ ਤੋਂ ਇੱਥੇ ਮਹਾਨ ਇਤਿਹਾਸਕ ਕੰਧਾਂ ਨੇ ਜੋ ਝੂਲ ਰਹੀਆਂ ਹਨ। ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਝੂਲਣੇ ਮਹਿਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪਵਿੱਤਰ ਸਥਾਨ ਗੁਰਦੁਆਰਾ ਦੁੱਖ ਨਿਵਾਰਨ ਝੂਲਣੇ ਮਹਿਲ, ਜੋ ਕਿ ਪਿੰਡ ਠੱਠੀ ਖਾਰਾ ਵਿਖੇ ਸਥਿਤ ਹੈ। ਇਹ ਪਿੰਡ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪੈਂਦਾ ਹੈ। ਇੱਕ ਸਮੇਂ ਦੀ ਗੱਲ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਸਿੱਖ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸਨ, ਕਥਾ ਕੀਰਤਨ ਕਰ ਰਹੇ ਸਨ ਤੇ ਉਸ ਸਮੇਂ ਜਹਾਂਗੀਰ ਦਾ ਸ਼ਾਸਨ ਸੀ। ਜਹਾਂਗੀਰ ਭਾਰਤ ਤੋਂ ਲਾਹੌਰ ਜਾ ਰਿਹਾ ਸੀ। ਉਹਦੀ ਸੈਨਾ ਦੇ ਵਿੱਚ ਹਾਥੀ ਵੀ ਜਾ ਰਹੇ ਸਨ। ਹਾਥੀਆਂ ਨੂੰ ਬਹੁਤ ਸੋਹਣੀਆਂ ਪੁਸ਼ਾਕਾਂ ਪਹਿਨਾਈਆਂ ਸਨ, ਟੱਲੀਆਂ ਉਹਨਾਂ ਦੇ ਗਲ ਵਿੱਚ ਸਨ। ਉਹ ਟੱਲੀਆਂ ਦੇ ਸ਼ੋਰ ਦਾ ਆਕਰਸ਼ਣ ਸੁਣ ਕੇ ਜੋ ਸੰਗਤਾਂ ਕਥਾ ਸੁਣ ਰਹੀਆਂ, ਉੱਠ ਖੜੀਆਂ ਹੋਈਆਂ ਅਤੇ ਹਾਥੀਆਂ ਨੂੰ ਦੇਖਣ ਲੱਗੀਆਂ ਤੇ ਗੁਰੂ ਸਾਹਿਬ ਨੂੰ ਕਹਿੰਦੀਆਂ, ਗੁਰੂ ਸਾਹਿਬ ਜੀ ਦੇਖੋ ਕਿੰਨੇ ਸੋਹਣੇ ਹਾਥੀ ਝੂਲਦੇ ਜਾ ਰਹੇ ਹਨ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਕਿ ਤੁਸੀਂ ਆਪਣਾ ਮਨ ਨਾ ਭਟਕਾਓ, ਇਹ ਹਾਥੀ ਇੱਕ ਸਾਹ ਲੈਂਦੇ ਹੋਏ ਪ੍ਰਾਣੀ ਹਨ, ਅੱਜ ਸਾਹ ਲੈ ਰਹੇ ਹਨ, ਕੱਲ੍ਹ ਨਹੀਂ ਲੈਣਗੇ, ਇਹਨਾਂ ਦਾ ਝੂਲਣਾ ਵੀ ਬੰਦ ਹੋ ਜਾਵੇਗਾ, ਪਰ ਇਹ ਜੋ ਮਹਿਲ ਹਨ ਇਹ ਹਮੇਸ਼ਾ ਝੂਲਦੇ ਰਹਿਣਗੇ। ਸੋ ਗੁਰੂ ਸਾਹਿਬ ਜੀ ਦੇ ਜੋ ਵਰ ਬਚਨ ਦੇ ਅਨੁਸਾਰ ਗੁਰਦੁਆਰਾ ਇਹ ਝੂਲਣੇ ਮਹਿਲ ਇਸ ਦਾ ਨਾਮ ਪਿਆ ਹੈ। ਪੰਜ ਸੌ ਸਾਲ ਪਹਿਲਾਂ ਇਹ ਕੰਧਾਂ ਬਣੀਆਂ, ਇਹ ਦੀਵਾਰਾਂ ਅੱਜ ਵੀ ਝੂਲ ਰਹੀਆਂ ਹਨ। ਜਦੋਂ ਅਸੀਂ ਇਸ ਸਥਾਨ 'ਤੇ ਪਹੁੰਚੇ, ਅਸੀਂ ਗੁਰੂ ਸਾਹਿਬ ਦੇ ਦਰਸ਼ਨ ਕੀਤੇ, ਸਰੋਵਰ ਦੇ ਦਰਸ਼ਨ ਕੀਤੇ, ਇਸ ਦੀਵਾਰਾਂ ਦੇ ਦਰਸ਼ਨ ਕੀਤੇ। ਇਸ ਸਰੋਵਰ ਦੇ ਦੋਨੋਂ ਪਾਸੇ ਕੰਧਾਂ ਬਣੀਆਂ ਹਨ। ਇੱਕ ਇਹ ਕੰਧ ਹੈ, ਇਹ ਦੀਵਾਰ ਹੈ। ਇਸ ਦੇ ਸਾਈਡ ਦੇ ਉੱਤੇ ਇੱਕ ਪੌੜੀ ਵਾਂਗੂ ਰਸਤਾ ਬਣਿਆ ਹੈ, ਇੱਧਰ ਦੀ ਤੁਸੀਂ ਉੱਪਰ ਚੜ੍ਹ ਕੇ ਬੈਠਦੇ ਹੋ ਅਤੇ ਇਹ ਹਾਥੀ ਵਾਂਗੂ ਹੀ ਇਸ ਦੀ ਉਚਾਈ ਬਹੁਤ ਜ਼ਿਆਦਾ ਹੈ, ਹਾਥੀ ਤੋਂ ਵੀ ਵੱਧ ਹੀ ਹੈ ਅਤੇ ਤਿੰਨ ਤੋਂ ਚਾਰ ਫੁੱਟ ਇਸ ਦੀ ਚੌੜਾਈ ਹੈ ਇਸ ਕੰਧ ਦੀ। ਤੇ ਸਾਧ ਸੰਗਤ ਜੀ, ਇਸ ਕੰਧਾਂ ਦੇ ਅਸੀਂ ਦਰਸ਼ਨ ਕੀਤੇ, ਦੀਵਾਰਾਂ ਦੇ, ਉਸ ਇਸ ਇਤਿਹਾਸ ਤੋਂ ਅਸੀਂ ਜਾਣੂ ਹੋਏ। ਸਰੋਵਰ ਦੇ ਵਿੱਚ ਅਸੀਂ ਦਰਸ਼ਨ ਕਰਦੇ ਹੋਏ, ਫਿਰ ਪਰਿਕਰਮਾ ਕਰਦੇ ਹੋਏ ਸਰੋਵਰ ਦੀ, ਅਸੀਂ ਉਸ ਸਮੇਂ ਦੀ ਇਮਾਰਤ ਇਹ ਜੋ ਬਣੀ ਹੈ, ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੀ ਰਹਿਨੁਮਾਈ ਹੇਠ ਹੀ ਇਹ ਬਣਾਈ ਹੈ। ਅਤੇ ਇਹ ਜੋ ਸਰੋਵਰ ਦੇ ਵਿੱਚ ਇਹ ਕਮਰੇ ਬਣੇ ਹਨ, ਇਹ ਉਸ ਸਮੇਂ ਦੇ ਬਣੇ ਹੋਏ ਹਨ, ਕੋਈ ਵੀ ਬਦਲਾਵ ਨਹੀਂ ਕੀਤਾ ਗਿਆ। ਇਸ ਸਥਾਨ 'ਤੇ ਗਰਮੀਆਂ ਦੇ ਵਿੱਚ ਵੀ ਬਹੁਤ ਹੀ ਸ਼ੀਤਲਤਾ ਦਾ ਅਹਿਸਾਸ ਹੁੰਦਾ ਹੈ। ਤੇ ਉਸ ਸਰੋਵਰ ਦੇ ਦਰਸ਼ਨ ਕਰਦੇ ਹੋਏ ਅਸੀਂ ਅਗਾਂਹ ਵਧੇ। ਬਹੁਤ ਹੀ ਸੋਹਣਾ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ, ਇਸ ਪਵਿੱਤਰ ਅਸਥਾਨ ਦਾ।
ਇਸ ਸਥਾਨ ਤੇ ਹੋਰ ਵੀ ਗੁਰੂ ਸਾਹਿਬ ਜੀ ਨੇ ਵਰ ਦਿੱਤੇ ਹਨ। ਇਸ ਸਥਾਨ ਤੇ ਕੋਈ ਪੰਜ ਐਤਵਾਰ ਕੇਸ਼ੀ ਇਸ਼ਨਾਨ ਕਰ ਦੇਵੇ ਕੋਈ ਔਰਤ, ਉਸ ਨੂੰ ਬੱਚੇ ਦੀ ਦਾਤ ਮਿਲਦੀ ਹੈ। ਕੋਈ ਕੋਹੜੀ ਇੱਥੇ ਇਸ਼ਨਾਨ ਕਰ ਲਵੇ, ਉਸ ਦਾ ਕੋਹੜ ਦੂਰ ਹੁੰਦਾ ਹੈ। ਇਸ ਤਰੀਕੇ ਨਾਲ ਇੱਥੇ ਤੇਰਾਂ ਵਰ ਗੁਰੂ ਸਾਹਿਬ ਜੀ ਨੇ ਦਿੱਤੇ ਹੋਏ ਹਨ। ਇਹ ਉਹ ਕੰਧ ਹੈ, ਇਹ ਦੀਵਾਰ ਹੈ ਸਾਧ ਸੰਗਤ। ਇਸ ਕੰਧ ਦੇ ਤੁਸੀਂ ਵੀ ਦਰਸ਼ਨ ਕਰੋ ਤੇ ਇਸ ਕੰਧ ਤੇ ਅਸੀਂ ਮਹਾਰਾਜ ਦਾ ਨਾਮ ਲਿਆ ਕਰਕੇ ਵਾਹਿਗੁਰੂ ਵਾਹਿਗੁਰੂ ਸਿਮਰਨ ਕਰਦੇ ਹੋਏ ਅਸੀਂ ਕੰਧ ਦੇ ਅਸੀਂ ਪੌੜੀਆਂ ਸਾਈਡ ਤੇ ਬਣੀਆਂ ਹਨ, ਇੱਥੇ ਸਾਧ ਸੰਗਤ ਜੀ ਅਸੀਂ ਚੜ੍ਹ ਗਏ। ਵਾਹਿਗੁਰੂ ਵਾਹਿਗੁਰੂ।
ਹੋਰ ਇਤਿਹਾਸ ਤੋਂ ਜਾਣੂ ਕਰਾਉਂਦੇ ਹੋਏ ਇੱਥੋਂ ਦੇ ਜਥੇਦਾਰ ਬਾਬਾ ਜੀ ਨੇ ਦੱਸਿਆ ਕਿ ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਰਬਾਰ ਸਾਹਿਬ ਤਰਨ ਤਾਰਨ ਸਰੋਵਰ ਦੀ ਸੇਵਾ ਕਰਵਾ ਰਹੇ ਸਨ ਤੇ ਉਹਨਾਂ ਦੇ ਸੁਪੁੱਤਰ ਹਰਗੋਬਿੰਦ ਸਾਹਿਬ ਜੀ ਆਪਣੇ ਮਾਤਾ ਜੀ ਦੇ ਨਾਲ ਅੰਮ੍ਰਿਤਸਰ ਵਿਖੇ ਰਹਿ ਰਹੇ ਸਨ। ਬਾਬਾ ਬੁੱਢਾ ਸਾਹਿਬ ਜੀ, ਜੋ ਕਿ ਬ੍ਰਹਮ ਗਿਆਨੀ ਸੰਤ ਸਨ, ਉਹਨਾਂ ਤੋਂ ਸਿੱਖਿਆ ਲੈ ਰਹੇ ਸਨ। ਸਿੱਖਿਆ ਲੈਂਦੇ ਹੋਏ ਪੰਜ ਸਾਲ ਹੋ ਗਏ ਸਨ ਅਤੇ ਗੁਰੂ ਸਾਹਿਬ ਜੀ ਦੇ ਨਾਲ, ਜੋ ਉਹਨਾਂ ਦੇ ਪਿਤਾ ਜੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ, ਉਹਨਾਂ ਦੇ ਨਾਲ ਮੇਲ ਨਹੀਂ ਸੀ ਹੋਇਆ ਤੇ ਉਹ ਬੜਾ ਲੋਚਦੇ ਸਨ ਕਿ ਪਿਤਾ ਜੀ ਦੇ ਨਾਲ ਮਿਲਾਪ ਹੋਵੇ। ਤੇ ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਨਾਲ ਮਿਲਾਪ ਕਰਾਉਣ ਲਈ ਬਾਬਾ ਬੁੱਢਾ ਸਾਹਿਬ ਜੀ ਗੁਰੂ ਬਾਲਕ ਹਰਗੋਬਿੰਦ ਸਾਹਿਬ ਜੀ ਨੂੰ ਨਾਲ ਲੈ ਕੇ ਮਾਤਾ ਗੰਗਾ ਜੀ ਨੂੰ ਇਸ ਸਥਾਨ ਤੇ ਪਹੁੰਚੇ। ਗੁਰੂ ਅਰਜਨ ਪਾਤਸ਼ਾਹ ਜੀ ਕਥਾ ਕੀਰਤਨ ਕਰ ਰਹੇ ਸਨ। ਉਹਨਾਂ ਨੇ ਜਦੋਂ ਆਪਣੇ ਸੁਪੁੱਤਰ ਹਰਗੋਬਿੰਦ ਜੀ ਨੂੰ ਦੇਖਿਆ ਤੇ ਉੱਠ ਖੜੇ ਹੋਏ ਅਤੇ ਬਾਲਕ ਹਰਗੋਬਿੰਦ ਜੀ ਨੂੰ ਗਲ ਨਾਲ ਲਾਇਆ ਘੁੱਟ ਕੇ, ਅਤੇ ਉਸ ਸਮੇਂ ਉਹਨਾਂ ਨੇ ਇਸ ਸਥਾਨ ਨੂੰ ਤੇਰਾਂ ਵਰ ਦਿੱਤੇ।
ਨਾਰੀ ਪੁਰਖ ਪੁਰਖ ਸਭ।
ਗੁਰੂ ਅਰਜਨ ਪਾਤਸ਼ਾਹ ਜੀ ਨੇ ਇੱਥੇ ਦੋ ਥੰਮ੍ਹ ਬਣਵਾਏ ਜੋ ਕਿ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਅੰਦਰ ਬਣੇ ਹਨ। ਉਹ ਜੋ ਥੰਮ੍ਹ ਬਣੇ ਹਨ, ਇਹ ਉਹ ਥੰਮ੍ਹ ਹਨ ਸਾਹਮਣੇ ਜੋ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਹਨ।
ਇਹ ਉਹ ਥੰਮ੍ਹ ਹਨ ਅਤੇ ਤੇਰਾਂ ਵਾਰ ਦਿੱਤੇ। ਇਸ ਸਥਾਨ ਤੇ ਜੋ ਦਰਸ਼ਨ ਕਰੇਗਾ, ਮਨ ਦੀ ਸ਼ਾਂਤੀ ਮਿਲੇਗੀ, ਵਿਛੜਿਆਂ ਦੇ ਮਿਲਾਪ ਹੋਣਗੇ। ਇਸ ਸਰੋਵਰ 'ਚ ਜੋ ਇਸ਼ਨਾਨ ਕਰੇਗਾ, ਉਹਦੇ ਕੋਹੜ ਦੂਰ ਹੋਣਗੇ, ਬੱਚਿਆਂ ਦੀਆਂ ਦਾਤਾਂ ਮਿਲਣਗੀਆਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਇਹਨਾਂ ਵਰਦਾਨਾਂ ਕਰਕੇ ਹੀ ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਝੂਲਣੇ ਮਹਿਲ। ਦਰਸ਼ਨ ਕਰਨ ਉਪਰੰਤ ਅਸੀਂ ਚਾਹ ਦਾ ਲੰਗਰ ਛਕਿਆ ਅਤੇ ਬਹੁਤ ਆਨੰਦ ਪ੍ਰਾਪਤ ਹੋਇਆ। ਇਹ ਹੈ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਝੂਲਣੇ ਮਹਿਲ। ਇਹੋ ਜਿਹੀਆਂ ਹੋਰ ਧਾਰਮਿਕ ਸਾਖੀਆਂ, ਧਾਰਮਿਕ ਸਥਾਨ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ ਬਣੇ ਰਹੋ ਚੈਨਲ ਰਬਨੂਰ ਦੇ ਨਾਲ।
ਮਤਵਾਣੇ ਬੁਰਾ ਭਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।